ਖੰਡ ਵਰਗਾ ਸੀ ਸਮਾਂ ਪੁਰਾਣਾ, ਸਾਂਝਾ ਹੁੰਦਾ ਸੀ ਆਉਣਾ ਜਾਣਾ। ਸਤਿ ਸ਼੍ਰੀ ਅਕਾਲ ਜੀ, ਮੈਂ ਜਸਵਿੰਦਰ ਸਿੰਘ ਲੈ ਕੇ ਆਇਆ ਤੁਹਾਡੇ ਲਈ ਇੱਕ ਹੋਰ ਵੀਡੀਓ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਰਚਨਾ ਪੜ੍ਹਾਂਗੇ ਓਮੀ ਜਿੱਤਵਾਲ ਜੀ ਦੀ, ਜਿਨ੍ਹਾਂ ਨੇ ਬੜੇ ਸੁਚੱਜੇ ਢੰਗ ਦੇ ਨਾਲ ਪੁਰਾਣੇ ਸਮੇਂ ਨੂੰ ਆਪਣੀ ਲਿਖਤ ਦੇ ਵਿੱਚ ਕੈਦ ਕਰਕੇ ਤੁਹਾਡੇ ਸਾਹਮਣੇ ਰੱਖਿਆ ਹੈ, ਆਪਣੇ ਸਾਰਿਆਂ ਦੇ ਸਾਹਮਣੇ ਰੱਖਿਆ ਹੈ। ਸੋ ਇਸ ਤੋਂ ਪਹਿਲਾਂ ਅਸੀਂ ਇੱਕ ਵੀਡੀਓ ਪਾਈ ਸੀ ਸਾਂਝ ਪੁਰਾਣੀ। ਉਸ ਵੀਡੀਓ ਦੇ ਜ਼ਰੀਏ ਸਾਨੂੰ ਮਿੱਤਰਾਂ ਦੋਸਤਾਂ ਨੇ ਕਾਫੀ ਫੋਨ ਕੀਤੇ ਕਿ ਇੱਦਾਂ ਦੀ ਇੱਕ ਹੋਰ ਲਿਖਤ ਪੇਸ਼ ਕੀਤੀ ਜਾਵੇ। ਸੋ ਤੁਹਾਡੇ ਇਸ ਹੁਕਮ ਨੂੰ ਸਿਰ ਮੱਥੇ ਲੈਂਦੇ ਹੋਏ ਪੇਸ਼ ਕਰਦੇ ਹਾਂ ਸਾਡੇ ਪੁਰਾਣੇ ਪਿੰਡਾਂ ਦੀ ਇੱਕ ਹੋਰ ਗੱਲਬਾਤ, ਜੋ ਕਿ ਸਾਡੇ ਲੇਖਕ ਓਮੀ ਜਿੱਤਵਾਲ ਜੀ ਨੇ ਲਿਖੀ ਹੈ। ਸੋ ਕੀ ਲਿਖਦੇ ਨੇ? ਕਹਿੰਦੇ, ਖੰਡ ਵਰਗਾ ਸੀ ਸਮਾਂ ਪੁਰਾਣਾ, ਸਾਂਝਾ ਹੁੰਦਾ ਸੀ ਆਉਣਾ ਜਾਣਾ, ਦੁੱਖ ਸੁੱਖ ਵਿੱਚ ਸਭ ਦੇ ਖੜ੍ਹਦੇ, ਹਰ ਬੰਦਾ ਹੁੰਦਾ ਸੀ ਸਿਆਣਾ, ਖੰਡ ਵਰਗਾ ਸੀ ਸਮਾਂ ਪੁਰਾਣਾ। ਕਹਿੰਦੇ, ਘਰ ਭਾਵੇਂ ਸੀ ਕੱਚੇ ਹੁੰਦੇ, ਘਰ ਭਾਵੇਂ ਸੀ ਕੱਚੇ ਹੁੰਦੇ, ਬੰਦੇ ਬੜੇ ਸੀ ਸੱਚੇ ਹੁੰਦੇ, ਸਾਦਾ ਹੁੰਦਾ ਸੀ ਸਭ ਦਾ ਖਾਣਾ, ਖੰਡ ਵਰਗਾ ਸੀ ਸਮਾਂ ਪੁਰਾਣਾ, ਸਾਂਝਾ ਹੁੰਦਾ ਸੀ ਆਉਣਾ ਜਾਣਾ। ਸੋ ਅੱਗੇ ਲਿਖਦੇ ਨੇ, ਕਹਿੰਦੇ, ਸਭ ਨੂੰ ਮਾਂ ਬਾਪੂ ਦਾ ਡਰ ਸੀ, ਸਭ ਨੂੰ ਮਾਂ ਬਾਪੂ ਦਾ ਡਰ ਸੀ, ਖੁਰਾਕਾਂ ਖੁੱਲ੍ਹੀਆਂ ਸਭ ਦੇ ਘਰ ਸੀ, ਹਰ ਇੱਕ ਤਕੜਾ ਹੁੰਦਾ ਸੀ ਨਿਆਣਾ, ਖੰਡ ਵਰਗਾ ਸੀ ਸਮਾਂ ਪੁਰਾਣਾ, ਸਾਂਝਾ ਹੁੰਦਾ ਸੀ ਆਉਣਾ ਜਾਣਾ। ਸੋ ਅਖੀਰਲੇ ਪੈਰੇ ਦੇ ਵਿੱਚ ਲਿਖਦੇ ਨੇ, ਕਹਿੰਦੇ, ਅਖਾੜਿਆਂ ਵਿੱਚ ਭਲਵਾਨ ਸੀ ਘੁਲਦੇ, ਅਖਾੜਿਆਂ ਵਿੱਚ ਭਲਵਾਨ ਸੀ ਘੁਲਦੇ, ਓਮੀ ਨਜ਼ਾਰੇ ਬੜੇ ਸੀ ਨਹਿਰ ਦੇ ਪੁਲ ਦੇ, ਜ਼ਰੂਰੀ ਹੁੰਦਾ ਸੀ ਸਕੂਲੇ ਜਾਣਾ, ਖੰਡ ਵਰਗਾ ਸੀ ਸਮਾਂ ਪੁਰਾਣਾ, ਸਾਂਝਾ ਹੁੰਦਾ ਸੀ ਆਉਣਾ ਜਾਣਾ, ਸਾਂਝਾ ਹੁੰਦਾ ਸੀ ਆਉਣਾ ਜਾਣਾ। ਸੋ ਇੱਥੇ ਖੰਡ ਦੇ ਸੰਕੇਤ ਤੋਂ ਭਾਵ ਹੈ ਕਿ ਸਫੇਦ ਹੁੰਦਾ ਸੀ, ਕਿਸੇ ਤਰ੍ਹਾਂ ਦਾ ਕੋਈ ਦਾਗ ਧੱਬਾ ਨਹੀਂ ਸੀ। ਬਿਲਕੁਲ ਉਹ ਸਮਾਂ ਐਸਾ ਸੀ ਜਿੱਥੇ ਦੇ ਲੋਕ ਬੜੇ ਚੰਗੇ ਸੀ, ਸਫੇਦ ਸੀ, ਬੇਦਾਗੇ ਸੀ। ਸੋ ਦੋਸਤੋ, ਇਹ ਤਾਂ ਸਾਨੂੰ ਮੰਨਣਾ ਹੀ ਪੈਣਾ ਹੈ ਕਿ ਉਹ ਸਮਾਂ ਤੇ ਇਹ ਸਮਾਂ ਕਾਫੀ ਫਰਕ ਪਾ ਗਿਆ ਹੈ। ਸਾਡੇ ਰਹਿਣ ਸਹਿਣ ਦੇ ਵਿੱਚ ਫਰਕ, ਸਾਡੇ ਵਰਤ ਵਰਤਾਵ ਦੇ ਵਿੱਚ ਫਰਕ, ਸਾਡੇ ਦੁੱਖ ਸੁੱਖ ਵੰਡਾਉਣ ਦੇ ਵਿੱਚ ਫਰਕ ਤੇ ਹੋਰ ਪਤਾ ਨਹੀਂ ਕਿੰਨੇ ਕੁ ਫਰਕ ਇਹ ਸਮਾਂ ਪਾ ਗਿਆ ਹੈ। ਅਕਸਰ ਅਸੀਂ ਦੇਖਦੇ ਹਾਂ ਕਿ ਜਦੋਂ ਕੋਈ ਚੀਜ਼ ਅੱਗੇ ਵੱਧਦੀ ਹੈ, ਕਿਸੇ ਚੀਜ਼ ਦਾ ਸੁਧਾਰ ਹੁੰਦਾ ਹੈ, ਸਮਾਂ ਅਗਲਾ ਆਉਂਦਾ ਹੈ, ਤਾਂ ਅਕਸਰ ਸੁਧਾਰ ਵੇਖਿਆ ਜਾਂਦਾ ਹੈ। ਜਿੱਥੇ ਤਕਨੀਕ ਨੇ ਸਾਨੂੰ ਕਾਫੀ ਨੇੜੇ ਕਰ ਦਿੱਤਾ ਹੈ, ਉੱਥੇ ਦਿਲਾਂ ਦੇ ਵਿੱਚ ਸਾਡੇ ਕਾਫੀ ਦੂਰੀਆਂ ਪੈ ਚੁੱਕੀਆਂ ਨੇ। ਸੋ ਇਸ ਨਵੀਂ ਤਕਨੀਕ ਦੇ ਸਵਾਦ ਨੇ ਸਾਡਾ ਪੁਰਾਣਾ ਪੰਜਾਬ ਕਿਤੇ ਅਲੋਪ ਕਰ ਦਿੱਤਾ ਹੈ। ਪੁਰਾਣਾ ਪਿਆਰ, ਪੁਰਾਣੀ ਮੁਹੱਬਤ ਕਿਤੇ ਨਾ ਕਿਤੇ ਕਿਸੇ ਖੂੰਜੇ ਲਾ ਕੇ ਰੱਖ ਦਿੱਤੀ ਹੈ। ਇਸੇ ਕਰਕੇ ਹੀ ਸਾਡੇ ਲਿਖਾਰੀ ਵੀਰਾਂ ਦੇ ਕਲਮ ਤੇ ਇਹ ਸ਼ਬਦ ਆਉਂਦੇ ਨੇ ਕਿ ਖੰਡ ਵਰਗਾ ਸੀ ਸਮਾਂ ਪੁਰਾਣਾ, ਸਾਂਝਾ ਹੁੰਦਾ ਸੀ ਆਉਣਾ ਜਾਣਾ। ਆਓ ਇਸ ਬਦਲਦੇ ਯੁੱਗ ਦੇ ਵਿੱਚ, ਨਵੇਂ ਯੁੱਗ ਦੇ ਵਿੱਚ ਪੁਰਾਣੀਆਂ ਯਾਦਾਂ ਨੂੰ ਬਰਕਰਾਰ ਰੱਖੀਏ, ਉਹ ਅਸਲੀ ਮੋਹ ਮੁਹੱਬਤ, ਪਿਆਰ, ਸਤਿਕਾਰ ਕਾਇਮ ਰੱਖੀਏ। ਬਾਕੀ ਸਾਡੇ ਸਟੂਡੀਓ ਦੇ ਵਿੱਚ ਕਿਸੇ ਵੀ ਤਰ੍ਹਾਂ ਗੀਤ ਸੰਗੀਤ ਦਾ ਕੰਮ ਕਰਾਉਣ ਲਈ ਤੁਸੀਂ ਸੰਪਰਕ ਕਰ ਸਕਦੇ ਹੋ। ਤੁਹਾਡੀ ਸੇਵਾ ਲਈ ਹਰ ਵਕਤ ਤਿਆਰ ਹਾਂ। ਮਿਲਦੇ ਹਾਂ ਇੱਕ ਨਵੀਂ ਵੀਡੀਓ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।